ਨਮਸਕਾਰ, Aarsun Woods ਤੋਂ ਆਸ਼ੀਸ਼ ਮਿੱਤਲ ਅਤੇ ਇਸ ਵੀਡੀਓ ਵਿੱਚ ਮੇਰੇ ਕੋਲ ਤੁਹਾਡੇ ਲਈ ਇੱਕ ਗੋਲ ਡਾਈਨਿੰਗ ਸੈੱਟ ਹੈ, ਇੱਕ ਛੇ ਸੀਟਰ ਡਾਈਨਿੰਗ ਸੈੱਟ। ਜਦੋਂ ਅਸੀਂ ਡਾਈਨਿੰਗ ਸੈੱਟ ਲੱਭ ਰਹੇ ਹੁੰਦੇ ਹਾਂ, ਤਾਂ ਸਾਨੂੰ ਕੁਝ ਚੀਜ਼ਾਂ ਤੇ ਫੈਸਲਾ ਕਰਨਾ ਪੈਂਦਾ ਹੈ। ਸਾਨੂੰ ਕਿੰਨੀਆਂ ਸੀਟਾਂ ਦੀ ਲੋੜ ਹੈ? ਕੀ ਅਸੀਂ ਇੱਕ ਆਇਤਾਕਾਰ, ਇੱਕ ਵਰਗ ਲੱਭ ਰਹੇ ਹਾਂ ਜਾਂ ਇੱਕ ਗੋਲ ਡਾਈਨਿੰਗ, ਅਤੇ ਇਹ ਕਿਸ ਕਿਸਮ ਦਾ ਹੋ ਸਕਦਾ ਹੈ? ਰੰਗ, ਆਕਾਰ, ਡਿਜ਼ਾਈਨ, ਇਹਨਾਂ ਸਾਰੀਆਂ ਚੀਜ਼ਾਂ ਨੂੰ ਇਕੱਠਿਆਂ ਰੱਖ ਕੇ ਅਸੀਂ ਇੱਕ ਡਾਈਨਿੰਗ ਡਿਜ਼ਾਈਨ ਬਾਰੇ ਫੈਸਲਾ ਕਰਦੇ ਹਾਂ। ਡਿਜ਼ਾਈਨ ਬਹੁਤ ਸਾਰੇ ਹਨ ਅਤੇ ਇਹ ਉਹਨਾਂ ਵਿੱਚੋਂ ਇੱਕ ਗੋਲ ਡਾਈਨਿੰਗ ਹੈ। ਮੈਂ ਤੁਹਾਨੂੰ ਪਹਿਲਾਂ ਖਾਣਾ ਦਿਖਾਵਾਂਗਾ। ਅਤੇ ਗੋਲ ਆਇਰਨਿੰਗ ਆਮ ਤੌਰ ਤੇ ਇੱਕ ਥੰਮ ਦੀ ਸ਼ਕਲ ਵਿੱਚ ਹੁੰਦੀ ਹੈ। ਜੇ ਤੁਸੀਂ ਹੇਠਾਂ ਦੇਖਦੇ ਹੋ ਤਾਂ ਇਸ ਦੇ ਹੇਠਾਂ ਇੱਕ ਥੰਮ ਹੈ ਅਤੇ ਇੱਥੇ ਸਾਡੇ ਕੋਲ ਇਸ ਦੇ ਬਿਲਕੁਲ ਉੱਪਰ ਐਨਕਾਂ ਦੇ ਨਾਲ ਇੱਕ ਪੂਰਾ ਸੈੱਟ ਹੈ। ਗਾਹਕ ਚਾਹੁੰਦਾ ਸੀ ਕਿ ਅਸੀਂ ਬਣਾਇਆ ਹੈ। ਨੇੜੇ ਜਾ ਰਿਹਾ ਹੈ, ਇਸ ਲਈ ਅਸੀਂ ਕੱਚ ਪ੍ਰਦਾਨ ਕੀਤਾ ਹੈ। ਆਮ ਤੌਰ ਤੇ ਅਸੀਂ ਨਾਜ਼ੁਕ ਚੀਜ਼ਾਂ ਪ੍ਰਦਾਨ ਨਹੀਂ ਕਰਦੇ ਹਾਂ ਅਤੇ ਸਾਨੂੰ ਡਬਲ ਨੱਕਾਸ਼ੀ ਵਾਲੀਆਂ ਛੇ ਕੁਰਸੀਆਂ ਮਿਲੀਆਂ ਹਨ। ਜੋ ਨੱਕਾਸ਼ੀ ਤੁਸੀਂ ਅੱਗੇ ਦੇਖਦੇ ਹੋ, ਉਸੇ ਤਰ੍ਹਾਂ ਅਸੀਂ ਯੂਨਿਟ ਦੇ ਪਿਛਲੇ ਪਾਸੇ ਨੱਕਾਸ਼ੀ ਕੀਤੀ ਹੈ ਅਤੇ ਇਹ ਯੂਨਿਟ ਨੂੰ ਪੂਰੀ ਤਰ੍ਹਾਂ ਨਾਲ ਇੱਕ ਵੱਖਰਾ ਦਿੱਖ ਪ੍ਰਦਾਨ ਕਰਦਾ ਹੈ, ਕਿਉਂਕਿ ਖਾਣੇ ਵਿੱਚ ਸਾਰੇ ਪਾਸਿਆਂ ਤੋਂ ਦ੍ਰਿਸ਼ਟੀ ਹੁੰਦੀ ਹੈ। ਇਸ ਲਈ ਡਾਈਨਿੰਗ ਟੇਬਲ ਵਿੱਚ ਬੈਕ ਕਾਰਵਿੰਗ ਅਸਲ ਵਿੱਚ ਵਧੀਆ ਹੈ। ਹੁਣ ਰੰਗ ਦੇ ਬਾਰੇ ਵਿੱਚ ਮੈਂ ਇੱਥੇ ਇਹ ਵੀ ਦੱਸਾਂਗਾ ਕਿ ਪੂਰਾ ਯੂਨਿਟ ਟੀਕ ਦੀ ਲੱਕੜ ਵਿੱਚ ਹੈ ਅਤੇ ਰੰਗ ਥੋੜਾ ਜਿਹਾ ਰੈਤਿਕ ਗੋਲਡ ਹਾਈਲਾਈਟ ਕੀਤਾ ਗਿਆ ਹੈ ਅਤੇ ਅਖਰੋਟ ਗਾਹਕ ਦੀ ਜ਼ਰੂਰਤ ਅਨੁਸਾਰ ਬਹੁਤ ਹਲਕਾ ਅਖਰੋਟ ਫਿਨਿਸ਼ ਹੈ। ਹੁਣ ਇਹ ਰੰਗ ਫੈਬਰਿਕ ਦੇ ਰੰਗ ਦੇ ਨਾਲ ਹਰ ਚੀਜ਼ ਜੋ ਤੁਸੀਂ ਇਸ ਯੂਨਿਟ ਵਿੱਚ ਦੇਖ ਰਹੇ ਹੋ, ਆਕਾਰ, ਡਿਜ਼ਾਈਨ, ਰੰਗ, ਫੈਬਰਿਕ ਸਮੇਤ ਸਭ ਕੁਝ ਅਨੁਕੂਲਿਤ ਹੈ। ਅਤੇ ਤੁਸੀਂ ਸਾਨੂੰ ਦੱਸ ਸਕਦੇ ਹੋ ਕਿ ਤੁਸੀਂ ਕਿਸ ਕਿਸਮ ਦਾ ਡਿਜ਼ਾਈਨ ਲੱਭ ਰਹੇ ਹੋ, ਉਸ ਅਨੁਸਾਰ ਅਸੀਂ ਤੁਹਾਨੂੰ ਵਿਕਲਪ ਪ੍ਰਦਾਨ ਕਰਾਂਗੇ। ਰੰਗ ਵਿੱਚ ਤੁਸੀਂ ਕੁਦਰਤੀ ਫਿਨਿਸ਼ ਲਈ ਜਾ ਸਕਦੇ ਹੋ, ਜਿਵੇਂ ਕਿ ਲੱਕੜ ਦੀ ਫਿਨਿਸ਼, ਗਲਾਸ ਮੈਟ, ਜਾਂ ਇਹ ਇਸ ਤਰ੍ਹਾਂ ਹੀ ਅਰਧ ਚਮਕਦਾਰ ਹੋ ਸਕਦਾ ਹੈ, ਜਾਂ ਤੁਸੀਂ ਡੂਕੋ ਰੰਗਾਂ ਲਈ ਜਾ ਸਕਦੇ ਹੋ, ਜਿਵੇਂ ਕਿ ਪੇਂਟ ਗੋਲਡ, ਸਿਲਵਰ ਅਤੇ rose gold, white, off white. Highlighting ਠੇਪਾ shade ਡ shade gold leafing, silver leafing, champagne leafing, ਉਹ ਸਭ ਕੁਝ ਜੋ ਅਸੀਂ ਇੱਥੇ ਕਰ ਰਹੇ ਹਾਂ ਅਤੇ ਦੁਨੀਆ ਭਰ ਵਿੱਚ ਭੇਜ ਰਹੇ ਹਾਂ। ਦੁਨੀਆ ਭਰ ਵਿੱਚ ਪੰਜਾਹ ਤੋਂ ਵੱਧ ਦੇਸ਼ਾਂ ਨੂੰ ਅਸੀਂ ਪਹਿਲਾਂ ਹੀ ਪਹੁੰਚਾ ਚੁੱਕੇ ਹਾਂ ਅਤੇ ਭਾਰਤ ਦੇ ਹਰ ਹਿੱਸੇ ਨੂੰ ਅਸੀਂ ਪਹਿਲਾਂ ਹੀ ਕਵਰ ਕਰ ਚੁੱਕੇ ਹਾਂ। ਅਸੀਂ ਦੁਨੀਆ ਭਰ ਵਿੱਚ ਹਜ਼ਾਰਾਂ ਆਈਟਮਾਂ ਡਿਲੀਵਰ ਕੀਤੀਆਂ ਹਨ ਜੋ ਸਾਡੀ ਵੈਬਸਾਈਟ ਤੇ ਪ੍ਰਸ਼ੰਸਾ ਪੱਤਰ ਭਾਗ ਵਿੱਚ ਸੂਚੀਬੱਧ ਹਨ ਅਤੇ ਤੁਸੀਂ ਦੇਖ ਸਕਦੇ ਹੋ ਕਿ ਅਸੀਂ ਪਹਿਲਾਂ ਹੀ ਕਿੰਨੀ ਸਮੱਗਰੀ ਬਣਾਈ ਹੈ। ਸਾਡੇ ਕੋਲ ਕਿੰਨੇ ਖੁਸ਼ ਗਾਹਕ ਹਨ ਜਿਨ੍ਹਾਂ ਨੇ ਸਮਾਨ ਨੂੰ ਸੁਰੱਖਿਅਤ ਢੰਗ ਨਾਲ ਆਪਣੇ ਘਰ ਪਹੁੰਚਾ ਦਿੱਤਾ ਹੈ ਅਤੇ ਉਹ ਤਸਵੀਰ ਲੈ ਕੇ ਖੁਸ਼ ਹਨ ਅਤੇ ਸਾਨੂੰ ਵਾਪਸ ਭੇਜ ਦਿੱਤਾ ਹੈ ਅਤੇ ਅਸੀਂ ਮਾਣ ਨਾਲ ਇਹ ਤਸਵੀਰਾਂ ਆਪਣੀ ਵੈਬਸਾਈਟ ਤੇ ਪ੍ਰਦਰਸ਼ਿਤ ਕਰ ਰਹੇ ਹਾਂ। ਸਿਰਫ ਇੰਨਾ ਹੀ ਨਹੀਂ, ਇਹ ਤੁਹਾਡੇ ਲਈ ਇੱਕ ਤਿਆਰ ਹਵਾਲਾ ਹੈ। ਜੇਕਰ ਤੁਸੀਂ ਕੁਝ ਵਿਚਾਰਾਂ ਦੀ ਤਲਾਸ਼ ਕਰ ਰਹੇ ਹੋ ਕਿ ਕਿਹੜਾ ਰੰਗ ਤੁਹਾਡੇ ਫਲੋਰਿੰਗ ਵਰਗੇ ਅੰਦਰੂਨੀ ਹਿੱਸੇ ਵਿੱਚ ਕੁਝ ਖਾਸ ਟੈਕਸਟ ਤੁਹਾਡੀਆਂ ਕੰਧਾਂ ਜਾਂ ਵਾਲਪੇਪਰਾਂ ਨਾਲ ਅਨੁਕੂਲ ਹੋਵੇ, ਜਾਂ ਛੱਤ ਜਾਂ ਅੰਦਰੂਨੀ ਡਿਜ਼ਾਈਨ ਅੰਦਰੂਨੀ ਡਿਜ਼ਾਈਨ ਵੱਖਰਾ ਹੈ ਅਤੇ ਵਿਚਾਰਾਂ ਦੀ ਤਲਾਸ਼ ਵਿੱਚ ਕਿ ਇਹ ਇਸ ਵਿਸ਼ੇਸ਼ ਰੰਗ ਨਾਲ ਕਿਵੇਂ ਮੇਲ ਖਾਂਦਾ ਹੈ, ਤੁਸੀਂ ਇਸ ਪ੍ਰਸ਼ੰਸਾ ਪੱਤਰ ਭਾਗ ਵਿੱਚ ਤਿਆਰ ਹਵਾਲਾ ਪ੍ਰਾਪਤ ਕਰ ਸਕਦੇ ਹੋ। ਇਸ ਲਈ ਇਸ ਦੀ ਜਾਂਚ ਕਰੋ। ਤੁਹਾਨੂੰ ਉੱਥੇ ਬਹੁਤ ਸਾਰੇ ਵਿਚਾਰ ਮਿਲਣਗੇ, ਗੋਲ ਡਾਈਨਿੰਗ, ਵਰਗ ਡਾਈਨਿੰਗ, ਆਇਤਾਕਾਰ ਡਾਈਨਿੰਗ, ਅੰਡਾਕਾਰ ਆਕਾਰ, ਕੋਈ ਵੀ ਡਿਜ਼ਾਈਨ ਜਿਸ ਦੀ ਤੁਸੀਂ ਭਾਲ ਕਰ ਰਹੇ ਹੋ। ਸਾਡੇ ਕੋਲ ਸੈਂਕੜੇ ਡਿਜ਼ਾਈਨ ਹਨ ਅਤੇ ਇੰਟਰਨੈਟ ਤੇ ਬਹੁਤ ਸਾਰੇ ਡਿਜ਼ਾਈਨ ਹਨ।
ਤੁਰਕੀ ਤੋਂ ਮਿਸਰ, ਇਟਲੀ ਅਤੇ ਕਈ ਹੋਰ ਸਥਾਨਾਂ ਤੋਂ ਮਿਡਲ ਈਸਟ, ਅਤੇ ਤੁਸੀਂ ਸਾਨੂੰ ਇਹ ਪ੍ਰਦਾਨ ਕਰ ਸਕਦੇ ਹੋ ਅਤੇ ਅਸੀਂ ਤੁਹਾਡੇ ਲਈ ਆਕਾਰ, ਡਿਜ਼ਾਈਨ, ਰੰਗ ਦੇ ਅਨੁਸਾਰ ਠੋਸ ਟੀਕ ਦੀ ਲੱਕੜ ਦੇ ਕਲਾਤਮਕ ਪੈਟਰਨਾਂ ਵਿੱਚ ਬਣਾਵਾਂਗੇ। ਤੁਹਾਡੀ ਪਸੰਦ ਦਾ ਤੁਹਾਡੀ ਪਸੰਦ ਦਾ ਫੈਬਰਿਕ ਅਤੇ ਫੈਕਟਰੀ ਕੀਮਤ ਤੇ। ਫੈਕਟਰੀ ਕੀਮਤ ਦਾ ਮਤਲਬ ਹੈ ਸਭ ਤੋਂ ਵਧੀਆ ਕੀਮਤ, ਫੈਕਟਰੀ ਤੋਂ ਤੁਹਾਡੇ ਸਥਾਨ ਤੱਕ ਸਿੱਧੀ ਡਿਲੀਵਰੀ ਦੀ ਕੀਮਤ। ਕੋਈ ਕਮਿਸ਼ਨ ਨਹੀਂ, ਮੱਧ ਵਿੱਚ ਕੋਈ ਵਪਾਰੀ ਏਜੰਟ ਨਹੀਂ, ਕੋਈ ਵਾਧੂ ਖਰਚੇ ਨਹੀਂ। ਅਗਜ਼ਨੀ ਦੇ ਘਰ ਅਤੇ ਅਗਜ਼ਨੀ ਦੇ ਬ੍ਰਾਂਡ ਤੋਂ ਵਧੀਆ ਕੀਮਤ। ਨੰਬਰ ਇੱਥੇ ਹੈ, ਕਿਰਪਾ ਕਰਕੇ ਸਾਡੇ ਨਾਲ ਸੰਪਰਕ ਕਰੋ। ਸਾਨੂੰ ਤੁਹਾਡੀ ਲੋੜ ਤੇ ਚਰਚਾ ਕਰਨ ਵਿੱਚ ਖੁਸ਼ੀ ਹੋਵੇਗੀ। ਧੰਨਵਾਦ, ਫਿਰ ਕਦੇ ਨਹੀਂ।